ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਧਰਮ ਹੈ ਨਾ, ਜਦੋਂ ਤੁਸੀਂ ਕਿਸੇ ਤੇ ਪ੍ਰਸ਼ਨ ਕਰਨੇ ਆ ਵੀ ਧਰਮ ਕਿਹਨੂੰ ਕਹਿੰਦੇ ਆ, ਦੁਨੀਆ ਦੇ ਅੰਦਰ ਛੋਟੇ ਵੱਡੇ ਮਿਲਾ ਕੇ 1600 ਦੇ ਨੇੜੇ ਤੇੜੇ ਧਰਮ ਨੇ। ਵੈਸੇ ਜਿਹੜੇ ਮੇਨ ਰੂਪ ਦੇ ਅੰਦਰ, ਮੁੱਖ ਰੂਪ ਦੇ ਅੰਦਰ ਨੇ, ਉਹ ਚਾਰ ਈਸਟ ਦੇ ਨੇ ਤੇ ਚਾਰ ਵੈਸਟ ਦੇ ਨੇ। ਖੈਰ, ਇਹ ਮੇਰਾ ਵਿਸ਼ਾ ਨਹੀਂ ਹੈ। ਜਦੋਂ ਕਿਸੇ ਵੀ ਬੰਦੇ ਦੇ ਉੱਤੇ, ਕਿਸੇ ਵੀ ਮਨੁੱਖ ਦੇ ਉੱਤੇ ਪ੍ਰਸ਼ਨ ਕਰੋ ਵੀ ਧਰਮ ਕਿਹਨੂੰ ਕਹਿੰਦੇ ਨੇ, ਉਹ ਆਪਣੇ ਕਲਚਰ ਦੇ ਅਕੋਰਡਿੰਗ, ਟਰੈਡੀਸ਼ਨ ਦੇ ਅਕੋਰਡਿੰਗ ਜਾਂ ਜਿੱਥੇ ਜਨਮ ਲੈ ਕੇ ਆਇਆ ਉਹਦੇ ਅਕੋਰਡਿੰਗ ਤੁਹਾਨੂੰ ਜਵਾਬ ਦੇਣਾ ਸ਼ੁਰੂ ਕਰੇਗਾ। ਕੋਈ ਕਹੇਗਾ ਸੁੰਨਤ ਕਰਾਉਣ ਦਾ ਨਾਂ ਧਰਮ ਹੈ, ਕੋਈ ਕਹੇਗਾ ਜਨੇਊ ਪਾਉਣ ਦਾ ਨਾਂ ਧਰਮ ਹੈ, ਕੋਈ ਕਹੇਗਾ ਗਾਤਰੇ ਕਿਰਪਾਨ ਪਾਉਣ ਦਾ ਨਾਂ ਧਰਮ ਹੈ। ਇਸ ਤੋਂ ਇਲਾਵਾ ਕੋਈ ਕਹੇਗਾ ਚੁਗਲੀ ਨਿੰਦਾ ਨਹੀਂ ਕਰਨੀ, ਇਹਦਾ ਨਾਂ ਧਰਮ ਹੈ, ਮਾੜਾ ਨਹੀਂ ਬੋਲਣਾ, ਇਹਦਾ ਨਾਂ ਧਰਮ ਹੈ, ਮਾੜੇ ਰਾਹ ਤੇ ਨਹੀਂ ਚੱਲਣਾ, ਇਹਦਾ ਨਾਂ ਧਰਮ ਹੈ। ਪਰ ਜੇ ਯੂਨੀਵਰਸਲ ਟਰੂਥ ਲੱਭਣਾ ਹੋਵੇ, ਪੂਰੇ ਵਰਲਡ ਨੂੰ ਇੱਕ ਸੱਚਾਈ ਘੇਰੇ ਵਿੱਚ ਲੈਂਦੀ ਹੋਵੇ, ਉਹ ਸੱਚਾਈ ਦੋ ਲਫ਼ਜ਼ਾਂ ਵਿੱਚ ਬੋਲਣੀ ਹੋਵੇ ਵੀ ਧਰਮ ਕਿਹਨੂੰ ਕਹਿੰਦੇ ਨੇ, ਤੇ ਫਿਰ ਇਹ ਕਿਹਾ ਜਾ ਸਕਦਾ ਹੈ ਵੀ ਸੱਚ ਦੇ ਆਧਾਰ ਦੇ ਉੱਤੇ ਆਪਣੇ ਫਰਜ਼ਾਂ ਦੀ ਪਾਲਣਾ ਕਰਨ ਦਾ ਦੂਜਾ ਨਾਂ ਧਰਮ ਹੈ। ਧਰਮ ਦੀ ਅਸਲੀ ਡੈਫੀਨੇਸ਼ਨ ਕੀ ਹੈ, ਇਹਨੂੰ ਮੈਂ ਕਿਸੇ ਦਿਨ ਫੇਰ ਖੋਲ੍ਹ ਕੇ ਬਿਆਨ ਕਰਾਂਗਾ। ਅੱਜ ਕੇਵਲ ਇੰਨਾ ਵੀ ਜੇ ਤੁਸੀਂ ਧਰਮ ਨੂੰ ਪਾਲਣਾ ਹੋਵੇ, ਮੇਰਾ ਮਤਲਬ ਫਰਜ਼ਾਂ ਨੂੰ ਪਾਲਣਾ ਹੋਵੇ, ਤੇ ਸੱਚ ਦੇ ਬਿਹਾਫ ਤੇ, ਸੱਚ ਦੇ ਆਧਾਰ ਤੇ, ਉਹਦੇ ਬੇਸ ਤੇ ਧਰਮ ਨੂੰ ਪਾਲਣਾ ਹੋਵੇ, ਤੇ ਤੁਹਾਨੂੰ ਕਿਸੇ ਵੀ ਕਰਮਕਾਂਡ ਦੀ ਲੋੜ ਨਹੀਂ ਪੈਂਦੀ, ਕਿਸੇ ਪਹਿਰਾਵੇ ਦੀ ਲੋੜ ਨਹੀਂ ਪੈਂਦੀ, ਕਿਸੇ ਖਾਸ ਰੰਗ ਢੰਗ ਦੀ ਲੋੜ ਨਹੀਂ ਪੈਂਦੀ, ਕਿਸੇ ਵੇਸ ਭੂਸਾ ਦੀ ਲੋੜ ਨਹੀਂ ਪੈਂਦੀ, ਕਿਸੇ ਅਡੰਬਰ ਦੀ ਲੋੜ ਨਹੀਂ ਪੈਂਦੀ, ਵਿਖਾਵੇ ਦੀ ਲੋੜ ਨਹੀਂ ਪੈਂਦੀ, ਜੇ ਤੁਸੀਂ ਫਰਜ਼ਾਂ ਨੂੰ ਪਾਲਣਾ ਹੈ। ਐਗਜ਼ਾਮਪਲ ਦੇ ਤੌਰ ਦੇ ਉੱਤੇ, ਫਰਜ਼ ਪੂਰੇ ਕਰਨ ਲੱਗਿਆਂ ਨਾ ਕਿਸੇ ਵਿੱਦਿਆ ਦੀ ਲੋੜ ਏ। ਮੇਰਾ ਮਤਲਬ ਇੱਥੇ ਇਹ ਨਹੀਂ ਵੀ ਅਨਪੜ੍ਹ ਰਹੋ। ਮੈਂ ਤੇ ਬੜੀਆਂ ਵੀਡੀਓ ਦੇ ਅੰਦਰ ਇਹ ਕਹਿੰਦਾ ਆ ਰਿਹਾ ਵੀ ਜਿਹੜਾ ਸਾਡਾ ਪਿੱਛੇ ਰਹਿਣ ਦਾ ਕਾਰਨ ਹੈ, ਉਹ ਅਨਪੜ੍ਹਤਾ ਹੈ, ਉਹ ਇੱਕ ਵੱਖਰੀ ਚੀਜ਼ ਹੈ। ਪਰ ਜਿੱਥੇ ਫਰਜ਼ ਪੂਰੇ ਕਰਨੇ ਨਾ, ਉੱਥੇ ਇੱਕ ਵੱਖਰਾ ਵਿਸ਼ਾ ਆ ਜਾਂਦਾ ਹੈ। ਪੜ੍ਹਿਆ ਲਿਖਿਆ ਵੀ ਕਰ ਜਾਏ ਤੇ ਨਾ ਕਰੇ, ਤੇ ਨਾ ਕਰੇ ਤੇ ਕਰ ਜਾਏ ਤੇ ਅਨਪੜ੍ਹ ਵੀ ਕਰ ਜਾਏ। ਖੈਰ, ਨਾ ਉੱਥੇ ਕਿਸੇ ਬਾਣੇ ਦੀ, ਨਾ ਪਹਿਰਾਵੇ ਦੀ, ਨਾ ਕਰਮਕਾਂਡ ਦੀ, ਨਾ ਕਿਸੇ ਜਗ੍ਹਾ ਦੀ, ਨਾ ਕਿਸੇ ਥਾਂ ਦੀ, ਨਾ ਕਿਸੇ ਤੀਰਥ ਦੀ, ਨਾ ਕਿਸੇ ਮਾਲਾ ਦੀ, ਨਾ ਕਿਸੇ ਮੰਤਰ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ ਫਰਜ਼ਾਂ ਨੂੰ ਪੂਰਿਆਂ ਕਰਨ ਲੱਗਿਆਂ। ਨਾ ਜਨੇਊ ਦੀ ਲੋੜ ਹੈ, ਨਾ ਸੁੰਨਤ ਦੀ ਲੋੜ ਹੈ, ਨਾ ਗਾਤਰੇ ਕਿਰਪਾਨ ਦੀ ਲੋੜ ਹੈ। ਹੁਣ ਇਹਦਾ ਉਲਟਾ ਅਰਥ ਨਾ ਲੈ ਲਿਓ ਵੀ ਮੈਂ ਇਹਨਾਂ ਦਾ ਖੰਡਨ ਕਰ ਰਿਹਾ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਪਾਓ, ਰੱਜ ਰੱਜ ਕੇ ਪਾਓ, ਜੀ ਸਦਕੇ ਪਾਓ। ਪਰ ਮੈਂ ਤੇ ਇਹ ਵੇਖਿਆ ਵੀ ਜਿਹਨੇ ਫਰਜ਼ ਪੂਰੇ ਕਰਨੇ ਨੇ, ਇਹਨਾਂ ਤੋਂ ਬਗੈਰ ਵੀ ਕਰ ਲੈਂਦਾ ਹੈ, ਜਿਹਨੇ ਨਹੀਂ ਕਰਨੇ, ਉਹ ਇਹਨਾਂ ਨੂੰ ਪਾ ਕੇ ਵੀ ਨਹੀਂ ਕਰਦਾ। ਜਿਹਨੇ ਨਹੀਂ ਨਾ ਕਰਨੇ, ਉਹ ਇਹਨਾਂ ਨੂੰ ਪਾ ਕੇ ਵੀ ਉੱਥੇ ਦਾ ਉੱਥੇ ਰੁਕਿਆ ਰਹਿੰਦਾ।
ਜਿਹਨੇ ਅੱਗੇ ਤੁਰਨਾ ਹੈ ਉਹ ਤੁਰ ਪੈਂਦਾ ਹੈ, ਜਿਹਨੇ ਨਹੀਂ ਤੁਰਨਾ ਉਹ ਭਾਵੇਂ ਦੋ ਦੋ ਪਾਈ ਫਿਰੇ, ਉਹ ਉੱਥੇ ਦਾ ਉੱਥੇ ਰੁਕਿਆ ਨਜ਼ਰ ਆਉਂਦਾ। ਨਾ ਕੱਪੜੇ ਦੀ ਜ਼ਰੂਰਤ ਹੈ, ਨਾ ਕੱਪੜੇ ਦੇ ਰੰਗ ਢੰਗ ਦੀ ਜ਼ਰੂਰਤ ਹੈ, ਨਾ ਕਿਸੇ ਲਿਬਾਸ ਦੀ ਜ਼ਰੂਰਤ ਹੈ, ਨਾ ਕਿਸੇ ਖਾਸ ਜਗ੍ਹਾ ਦੀ ਜ਼ਰੂਰਤ ਹੈ। ਤੇ ਮੈਂ ਇੱਕ ਹੋਰ ਨੁਕਤਾ ਤੁਹਾਡੇ ਸਾਹਮਣੇ ਰੱਖ ਦਿਆਂ, ਨਾ ਕਿਸੇ ਸਮੇਂ ਦੀ ਜ਼ਰੂਰਤ ਹੈ। ਸਮੇਂ ਦੀ ਜ਼ਰੂਰਤ ਨਹੀਂ ਵੀ ਜਿਹੜਾ ਧਰਮ ਹੈ ਉਹ ਇਸ ਵੇਲੇ ਪਲਦਾ ਹੈ ਤੇ ਦੂਜੇ ਵੇਲੇ ਨਹੀਂ ਪਲਦਾ। ਇੱਕ ਬਜ਼ੁਰਗ ਬੰਦਾ ਸਾਈਡ ਵਾਕ ਦੇ ਉੱਤੇ, ਸੜਕ ਦੇ ਕੰਢੇ ਦੇ ਉੱਤੇ ਤੁਰਿਆ ਜਾ ਰਿਹਾ। ਉਹ ਬਜ਼ੁਰਗ ਬੰਦਾ ਸੀ, ਉਹਨੂੰ ਸਾਹ ਚੜ੍ਹ ਗਿਆ, ਉਹਨੂੰ ਦਿਸਿਆ ਨਾ, ਅੱਖਾਂ ਕਮਜ਼ੋਰ ਸਨ, ਉਹ ਠੇਡਾ ਖਾ ਕੇ ਡਿੱਗ ਪਿਆ। ਉਹਦੇ ਸਿਰ ਦੇ ਉੱਤੋਂ ਪੱਗ ਲਹਿ ਗਈ। ਤੁਸੀਂ ਕੋਲ ਖਲੋ ਕੇ ਤਾੜੀ ਮਾਰ ਕੇ ਹੱਸ ਪਏ। ਇਹ ਤੁਹਾਡਾ ਧਰਮ ਪਾਲਿਆ ਗਿਆ ਜਾਂ ਤੁਹਾਡੀ ਮੂਰਖਤਾ ਪਾਲੀ ਗਈ? ਤੁਹਾਡਾ ਧਰਮ ਉਦੋਂ ਕੀ ਸੀ? ਧਰਮ ਦਾ ਮਤਲਬ ਤੁਹਾਡਾ ਫਰਜ਼ ਕੀ ਸੀ? ਕੋਈ ਜਾਤ, ਕੋਈ ਮਜ਼ਹਬ, ਕੋਈ ਕੌਮ, ਕੋਈ ਨਹੀਂ ਸੀ ਵੇਖਣਾ ਚਾਹੀਦਾ। ਤੁਹਾਡਾ ਫਰਜ਼ ਇਹ ਬਣਦਾ ਸੀ ਉਸ ਬੰਦੇ ਨੂੰ ਚੁੱਕੇ ਨੂੰ ਉਠਾਉਣਾ, ਉਹਨੂੰ ਪੁੱਛਣਾ ਵੀ ਬਜ਼ੁਰਗਾ, ਤੂੰ ਡਿੱਗ ਪਿਆ ਹੈ, ਤੈਨੂੰ ਸੱਟ ਤੇ ਨਹੀਂ ਲੱਗੀ? ਜੇ ਤੁਹਾਡੇ ਕੋਲ ਪਾਣੀ ਹੈ ਤੇ ਉਹਦੀ ਪਾਣੀ ਦੇ ਨਾਲ ਸੇਵਾ ਕਰੋ, ਉਹਨੂੰ ਪੁੱਛੋ ਵੀ ਤੈਨੂੰ ਪਾਣੀ ਦੀ ਲੋੜ ਤੇ ਨਹੀਂ? ਔਰ ਇਹਦਾ ਨਾਂ ਹੀ ਫਰਜ਼ ਪੂਰੇ ਕਰਨਾ। ਤੁਹਾਡੇ ਸਾਹਮਣੇ ਕੋਈ ਅਨਰਥ ਹੋ ਰਿਹਾ, ਮੰਨ ਲਓ ਤੁਹਾਡੇ ਸਾਹਮਣੇ ਬੇਈਮਾਨੀ ਹੁੰਦੀ ਹੈ। ਅੱਛਾ, ਮੈਂ ਇੱਕ ਗੱਲ ਹੋਰ ਕਰ ਦਿਆਂ, ਇਹਨੂੰ ਗੱਲ ਨੂੰ ਵਿਚਕਾਰ ਰੋਕ ਕੇ। ਤੁਸੀਂ ਖਾਣ ਲੱਗੇ, ਪੀਣ ਲੱਗੇ ਹਜ਼ਾਰ ਨਖਰੇ ਕਰਦੇ ਹੋ, ਮੈਂ ਇਹਦੇ ਘਰੋਂ ਨਹੀਂ ਖਾਣਾ, ਇਹਦਾ ਨਹੀਂ ਖਾਣਾ, ਇਹਨੇ ਅੰਮ੍ਰਿਤ ਨਹੀਂ ਛਕਿਆ, ਇਹਨੇ ਜਨੇਊ ਨਹੀਂ ਪਾਇਆ, ਇਹਨੇ ਸੁੰਨਤ ਨਹੀਂ ਕਰਾਈ, ਇਹ ਮੇਰੇ ਧਰਮ ਦਾ ਨਹੀਂ, ਮੇਰੀ ਕੌਮ ਦਾ ਨਹੀਂ। ਤੇ ਬੇਈਮਾਨੀ ਕਰਨ ਲੱਗੇ ਨਹੀਂ ਸੋਚਦੇ। ਉਦੋਂ ਨਹੀਂ ਵੇਂਹਦੇ ਵੀ ਇਹ ਪੈਸਾ ਕਿੱਧਰੋਂ ਆਇਆ ਹੈ, ਕਿਉਂ ਆਇਆ ਹੈ। ਉਦੋਂ ਅਗਲੇ ਦੀ ਚਮੜੀ ਉਧੇੜ ਕੇ ਆਪਣੀ ਜੇਬ 'ਚ ਪਾਉਣ ਦਾ ਯਤਨ ਕਰਦੇ ਹੋ ਵੀ ਆ ਜਾਏ। ਜਦੋਂ ਕਿਸੇ ਪਰਾਏ ਤਨ ਵੱਲ ਵੇਂਹਦੇ ਹੋ, ਉਦੋਂ ਨਹੀਂ ਵੇਂਹਦੇ ਵੀ ਇਹ ਕਿਹੜੀ ਕੌਮ ਦਾ ਹੈ, ਕਿਹੜੀ ਜਾਤ ਦਾ ਹੈ, ਕਿਹੜੀ ਦਾ ਨਹੀਂ। ਬਸ ਸੁੰਦਰਤਾ ਵੇਖੀ ਨਹੀਂ ਤੇ ਤੁਸੀਂ ਮੁਤਾਸਰ ਹੋਏ ਨਹੀਂ, ਪ੍ਰਭਾਵਿਤ ਹੋਏ ਨਹੀਂ। ਖੈਰ, ਜਦੋਂ ਚੁਗਲੀ ਕਰਨੀ, ਨਿੰਦਾ ਕਰਨੀ, ਈਰਖਾ ਕਰਨੀ, ਬਖੀਲੀ ਕਰਨੀ, ਠੱਗੀ ਕਰਨੀ, ਧੋਖਾਧੜੀ ਕਰਨੀ, ਗੁੰਡਾਗਰਦੀ ਕਰਨੀ, ਤੁਹਾਨੂੰ ਸਭ ਕੁਝ ਭੁੱਲ ਜਾਂਦਾ ਹੈ। ਤੇ ਜਦੋਂ ਸਿੱਧੇ ਰਾਹ ਤੇ ਤੁਰਨਾ ਹੈ, ਉਦੋਂ ਤੁਹਾਨੂੰ ਆਹ ਬੰਦਸ਼ਾਂ ਚੇਤੇ ਆ ਜਾਂਦੀਆਂ ਨੇ ਜੀ, ਆਹ ਕਰੋਗੇ ਤੇ ਤਾਂ ਧਰਮ ਪਲਦਾ ਹੈ, ਵਰਨਾ ਨਹੀਂ ਪਲਦਾ। ਇਹਦਾ ਮਤਲਬ ਪਤਾ ਕੀ ਹੈ? ਇਹਦਾ ਮਤਲਬ ਇਹ ਹੈ ਤੁਸੀਂ ਕਰਨਾ ਨਹੀਂ ਚਾਹੁੰਦੇ। ਜਿਹਨੇ ਤੁਰਨਾ ਹੁੰਦਾ ਹੈ ਉਹ ਤੁਰ ਪੈਂਦਾ ਹੈ, ਜਿਹਨੇ ਕਰਨਾ ਹੁੰਦਾ ਹੈ ਉਹ ਕਰ ਪੈਂਦਾ ਹੈ। ਭੁੱਖੇ ਨੇ ਕਦੀ ਨਹੀਂ ਪੁੱਛਿਆ ਵੀ ਮੈਨੂੰ ਖਾਣ ਵਾਸਤੇ ਚਾਂਦੀ ਦੀ ਥਾਲੀ ਚਾਹੀਦੀ ਹੈ, ਸੋਨੇ ਦੀ ਪਲੇਟ ਚਾਹੀਦੀ ਹੈ ਜਾਂ ਸੁਥਰਾ ਚਾਹੀਦਾ ਹੈ। ਬਸ ਭੁੱਖ ਲੱਗੀ ਹੋਣੀ ਚਾਹੀਦੀ। 2 ਦਿਨ ਤੋਂ ਰੋਟੀ ਨਾ ਮਿਲੀ ਹੋਵੇ, ਉਹ ਆਪਣੇ ਹੱਥਾਂ ਨੂੰ, ਭਾਵੇਂ ਰਾਜਾ ਹੋਵੇ, ਹੱਥਾਂ ਨੂੰ ਹੀ ਆਪਣੇ ਉਹਨੂੰ ਤੁਸੀਂ ਦਿਓ ਤੇ ਹੱਥ ਦੇ ਉੱਤੇ ਦੋ ਰੋਟੀਆਂ ਲੈ ਕੇ, ਪ੍ਰਸ਼ਾਦੇ ਲੈ ਕੇ ਖਾਣਾ ਸ਼ੁਰੂ ਕਰ ਦੇਗਾ। ਮਸਲਾ ਤੇ ਭੁੱਖ ਦਾ ਹੈ ਵੀ ਭੁੱਖ ਲੱਗੀ ਸੀ ਕਿ ਨਹੀਂ ਸੀ ਲੱਗੀ। ਮਸਲਾ ਪਾਣੀ ਦਾ ਹੈ ਵੀ ਪਾਣੀ ਪੀਣ ਵਾਸਤੇ ਚਾਹੀਦਾ ਹੈ। ਪਾਣੀ ਤੋਂ ਬਿਨਾਂ ਜ਼ੁਬਾਨ ਸੁੱਕ ਕੇ ਤਾਲੂ ਨਾਲ ਲੱਗ ਰਹੀ ਹੈ, ਗਲਾ ਖੁਸ਼ਕ ਹੋ ਰਿਹਾ ਹੈ, ਜ਼ੁਬਾਨ ਚੱਲ ਨਹੀਂ ਰਹੀ। 2 ਦਿਨ ਤੋਂ, 3 ਦਿਨ ਤੋਂ ਪਾਣੀ ਮਿਲਿਆ ਨਹੀਂ, ਮਾਰੂਥਲ ਦੇ ਅੰਦਰ ਕਾਬੂ ਆਏ ਹੋ, ਪਾਣੀ ਦੀ ਕੀਮਤ ਉਦੋਂ ਸਮਝ ਆਉਂਦੀ ਹੈ। ਉਦੋਂ ਇਹ ਨਹੀਂ ਵੇਂਹਦੇ ਵੀ ਇਹ ਪਾਣੀ ਕੋਈ ਲੈ ਕੇ ਆਇਆ ਤੁਹਾਡੇ ਕੋਲ, ਕੋਈ ਊਠਾਂ ਵਾਲਾ, ਕੋਈ ਰਾਹਗੀਰ ਚੱਲਦਾ ਚੱਲਦਾ ਪਾਣੀ ਲੈ ਕੇ ਆਇਆ, ਤੁਸੀਂ ਕਦੀ ਸਵਾਲ ਨਹੀਂ ਕਰਦੇ ਵੀ ਇਹ ਪਾਣੀ ਫਿਲਟਰ ਦਾ ਹੈ, ਪਾਣੀ ਖੂਹ ਦਾ ਹੈ, ਪਾਣੀ ਨਲਕੇ ਦਾ ਹੈ, ਪਾਣੀ ਨਹਿਰ ਦਾ ਹੈ, ਪਾਣੀ ਨਾਲੇ ਦਾ ਹੈ, ਪਾਣੀ ਜੂਠਾ ਹੈ, ਪਾਣੀ ਸੁੱਚਾ ਹੈ। ਉਦੋਂ ਪੀਣ ਦੀ ਕਰਦੇ ਹਾਂ, ਪੀਣ ਦੀ ਕਰਦੇ ਹਾਂ। ਉਹਨੂੰ ਕਹਿੰਦੇ ਨੇ ਫਰਜ਼ ਦੀ ਪਾਲਣਾ ਕਰਨਾ। ਭੁੱਖੇ ਨੂੰ ਰੋਟੀ ਦੇਣੀ, ਪਿਆਸੇ ਨੂੰ ਪਾਣੀ ਦੇਣਾ, ਨੰਗੇ ਨੂੰ ਕੱਪੜਾ ਦੇਣਾ, ਜੁੱਤੀ ਦੇਣੀ, ਹੋਰ ਤਰ੍ਹਾਂ ਤਰ੍ਹਾਂ ਦੀ ਸਹੂਲਤ ਕਰਨੀ। ਇੱਥੇ ਕੀ ਲੋੜ ਰਹਿ ਜਾਂਦੀ ਪੁੱਛਣ ਦੀ ਵੀ ਇਹਨੂੰ ਮੈਂ ਪਹਿਲਾਂ ਪੁੱਛਾਂ ਵੀ ਇਹ ਕਿਹੜੀ ਜਾਤ ਦੇ ਨਾਲ ਸੰਬੰਧ ਰੱਖਦਾ ਹੈ, ਕਿਹੜੀ ਕੌਮ ਦੇ ਨਾਲ ਰੱਖਦਾ ਹੈ, ਕਿਹੜੇ ਦੇਸ਼ ਦੇ ਨਾਲ ਰੱਖਦਾ ਹੈ। ਇੱਕ ਪਾਸੇ ਕਹਿੰਦੇ ਹਾਂ ਵੀ ਪਰਮਾਤਮਾ ਇੱਕ ਹੈ ਤੇ ਆਪਾਂ ਸਾਰੇ ਉਹਦੇ ਬੱਚੇ ਹਾਂ, ਤੇ ਜੇ ਸਾਰੇ ਆਪਾਂ ਉਹਦੇ ਬੱਚੇ ਹਾਂ ਤੇ ਫਿਰ ਜਦੋਂ ਕਿਸੇ ਬੱਚੇ ਦੀ ਲੋੜ ਨਜ਼ਰ ਆਉਂਦੀ ਹੈ, ਉਦੋਂ ਤੁਹਾਨੂੰ ਇਹ ਦੁਬਾਰਾ ਚੇਤੇ ਕਿਉਂ ਆ ਜਾਂਦੀਆਂ ਨੇ ਵੀ ਇਹ ਤੇ ਮੇਰਾ ਨਹੀਂ ਹੈ? ਉਦੋਂ ਤੁਹਾਨੂੰ ਉਹ ਵਿਰੋਧੀ ਕਿਉਂ ਲੱਗਣਾ ਸ਼ੁਰੂ ਹੁੰਦਾ ਹੈ? ਤੋ ਮੇਰਾ ਇਹ ਸੋਚਣਾ ਹੈ, ਮੈਂ ਤੁਹਾਡੇ ਉੱਤੇ ਇਸ ਗੱਲ ਨੂੰ ਥੋਪ ਨਹੀਂ ਰਿਹਾ, ਤੁਹਾਡਾ ਮੰਨਣਾ ਹੈ, ਮੰਨਿਓ ਨਾ ਮੰਨਿਓ, ਤੁਹਾਡੀ ਆਪਣੀ ਸਮਝ ਹੈ, ਮੇਰੀ ਆਪਣੀ ਸਮਝ ਹੈ, ਮੈਂ ਸ਼ੇਅਰ ਕਰ ਰਿਹਾ। ਮੇਰਾ ਇਹ ਮੰਨਣਾ ਹੈ ਵੀ ਫਰਜ਼ਾਂ ਦੀ ਪੂਰਤੀ ਕਰਨ ਲੱਗਿਆਂ ਨਾ ਤੁਹਾਨੂੰ ਕਿਸੇ ਲਿਬਾਸ ਦੀ, ਨਾ ਪਹਿਰਾਵੇ ਦੀ, ਨਾ ਰੰਗ ਦੀ, ਨਾ ਢੰਗ ਦੀ, ਨਾ ਕਰਮ ਦੀ, ਨਾ ਕਾਂਡ ਦੀ, ਨਾ ਜਗ੍ਹਾ ਦੀ, ਨਾ ਸਮੇਂ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਜਦੋਂ ਫਰਜ਼ ਪੂਰਾ ਕਰਨਾ। ਬਾਕੀ ਮੈਂ ਰਿਪੀਟ ਕਰਦਾ, ਜਿਹੜੇ ਜਿਹੜੇ ਧਰਮ ਦੇ, ਕੌਮ ਦੇ, ਮਜ਼ਹਬ ਦੇ ਅੰਦਰ ਉਹਨੂੰ ਪਾਲਣਾ ਨਾ ਪਾਲਣਾ ਤੁਹਾਡੀ ਆਪਣੀ ਜ਼ਿੰਮੇਵਾਰੀ। ਮੇਰੇ ਲਫ਼ਜ਼ਾਂ ਦਾ ਸਿੱਧਾ ਮਤਲਬ ਹੈ, ਮੈਂ ਕਦੇ ਘੁਮਾਵੇਂ ਤੇ ਗੋਲਦਾਰ ਲਫ਼ਜ਼ ਨਹੀਂ ਬੋਲਦਾ, ਜਿਹੜੇ ਬੋਲਦਾ ਮੈਂ ਸਿੱਧੇ ਬੋਲਦਾ। ਫਰਜ਼ਾਂ ਦੀ ਪਾਲਣਾ ਕਰੋ, ਇਹਦਾ ਨਾਂ ਹੀ ਧਰਮ, ਇਹਦਾ ਦੂਜਾ ਨਾਂ ਹੀ ਧਰਮ ਹੈ। ਤੇ ਫਰਜ਼ ਦੀ ਪਾਲਣਾ ਕਰਨ ਲੱਗਿਆਂ ਇਹਨਾਂ ਦੇ ਵਿੱਚੋਂ ਇੱਕ ਵੀ ਚੀਜ਼ ਦੀ ਲੋੜ ਨਹੀਂ ਹੈ। ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਹੰਢਾ ਰਹੇ ਹੋ, ਆਪਣੇ ਤਨ ਦੇ ਉੱਤੇ ਸਜਾ ਰਹੇ ਹੋ, ਸਜਾਓ, ਰੱਜ ਰੱਜ ਸਜਾਓ, ਪਰ ਤੁਹਾਡੀ ਉਚੇਚੀ ਜ਼ਿੰਮੇਵਾਰੀ ਬਣ ਜਾਂਦੀ ਵੀ ਪਹਿਲਾਂ ਨਾਲੋਂ ਵੀ ਦੋ ਗੁਣਾ ਵੱਧ ਕੇ ਫਰਜ਼ਾਂ ਦੀ ਪੂਰਤੀ ਕਰੋ। ਤੇ ਜਦੋਂ ਨਹੀਂ ਕਰਦੇ, ਫਿਰ ਉਦੋਂ ਤੁਹਾਡਾ ਉਹ ਪਾਇਆ ਹੋਇਆ, ਸਜਾਇਆ ਹੋਇਆ ਜਿਹੜਾ ਰੰਗ ਢੰਗ ਹੁੰਦਾ ਹੈ, ਉਹਦੀ ਵੀ ਤੋਹੀਨ ਹੁੰਦੀ ਹੈ, ਤੁਹਾਡੀ ਵੀ ਤੋਹੀਨ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।